ਹਰਪ੍ਰੀਤ, ਹਰਪ੍ਰੀਤ, ਮੇਰੀ ਗੱਲ ਸੁਣ, ਹੁਣ ਕਿੱਦਾਂ ਤਬੀਅਤ ਤੇਰੀ, ਠੀਕ ਆ?
ਹਾਂਜੀ, ਠੀਕ ਆ।
ਲੈ ਫੜ, ਡਰ ਨਾ, ਫੜ ਕੋਲਡ ਡਰਿੰਕ ਪੀ। ਡਾਕਟਰ ਸਾਹਿਬ ਨੇ ਕਿਹਾ ਸੀ, ਕਹਿੰਦੇ ਤੇਰਾ ਇਦਾਂ ਬੀਪੀ ਲੋ ਹੋ ਗਿਆ, ਤੈਨੂੰ ਮਿੱਠਾ ਦਿਓ ਕੁਛ। ਮੇਰੀ ਗੱਲ ਸੁਣ ਯਾਰ, ਇੱਕ ਮੈਂ ਨਾ ਤੇਰੇ ਨਾਲ ਗੱਲ ਕਰਨੀ ਆ। ਇੱਕ ਤਾਂ ਹੁਣ ਆਹ ਹਾਲਤ 'ਚ ਬਿਮਾਰ ਵਾਂ, ਹੁਣ ਮੈਂ ਤੇਰੇ ਨਾਲ ਕਿਹੜੇ ਹਿਸਾਬ ਨਾਲ ਕਿੱਦਾਂ ਗੱਲ ਕਰਾਂ, ਮੈਨੂੰ ਆਪ ਨਹੀਂ ਸਮਝ ਆਉਂਦੀ, ਚੰਗਾ ਨਹੀਂ ਲੱਗਦਾ। ਮੇਰੀ ਗੱਲ ਸੁਣ, ਅੱਜ ਨਾ ਪਹਿਲੀ ਵਾਰੀ ਨਾ, ਪਹਿਲਾਂ ਫਸਟ ਟਾਈਮ ਮੈਂ ਤੇਰੇ ਡੈਡੀ ਨਾਲ ਜੇ ਗੱਲ ਕੀਤੀ ਆ ਤੇ ਮੇਰੀ ਨਾ ਬੜੀ ਕਲੇਸ਼ ਹੋਈ ਆ ਡੈਡੀ ਤੇਰੇ ਨਾਲ, ਹਨਾ। ਇਹ ਕਿਤੇ ਨਾ ਕਿਤੇ ਨਾ ਤੇਰੀ ਮੰਮੀ ਤੇ ਤੇਰਾ ਕਸੂਰ ਹੀ। ਇਹ ਤੁਹਾਡੀਆਂ ਨੇ ਗਲਤੀਆਂ ਨਾ, ਤੁਹਾਡੀਆਂ ਗਲਤੀਆਂ ਕੀਤੀਆਂ ਗਾਂਹ ਸਾਡੇ ਬੰਦੇ ਅੱਗੇ ਆਉਣੀਆਂ, ਹਨਾ। ਮੈਂ ਨਹੀਂ ਚਾਹੁੰਦਾ ਵੀ ਇਹ ਕੰਮ ਇਦਾਂ ਹੋਵੇ ਜਾਂ ਮੈਂ ਵੀ ਬੋਲਣਾ, ਪਤਾ ਨਹੀਂ ਮੇਰੇ ਵੀ ਦਿਮਾਗ 'ਚ ਇੰਨਾ ਗੁੱਸਾ ਸੀ ਨਾ, ਮੈਂ ਅੱਜ ਤੇਰੇ ਡੈਡੀ ਨੂੰ ਬੜਾ ਵੱਧ ਘੱਟ ਬੋਲਿਆ ਸੀ।
ਪਾਪ
ਜੇ ਮੰਨ ਲਾ ਤੈਨੂੰ ਕੋਈ ਪ੍ਰੋਬਲਮ ਹੀ, ਕੋਈ ਗੱਲਬਾਤ ਹੀ, ਤੂੰ ਮੇਰੇ ਨਾਲ ਗੱਲ ਕਰਦੀ, ਮੈਂ ਤੇਰੀ ਦਵਾਈ ਕਰਵਾ ਦਿੰਦਾ, ਹਨਾ, ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ, ਪਰ ਤੂੰ ਇਦਾਂ ਕਿਉਂ ਕੀਤਾ ਮੇਰੇ ਨਾਲ? ਤੇ ਵੇਖ, ਮੇਰੀ ਗੱਲ ਸੁਣ, ਜੇ ਮੰਨ ਲਾ ਤੂੰ ਬਿਮਾਰ ਹਾਂ ਤੇ ਯਾਰ ਦੁੱਖ ਸੁੱਖ ਜਿਹੜੇ ਹੁੰਦੇ ਸਰੀਰਾਂ ਦੇ ਨਾਲ ਹੀ ਹੁੰਦੇ ਆ, ਤੇ ਤੂੰ ਮੈਨੂੰ ਦੱਸ ਦਿੰਦੀ, ਹਨਾ। ਤੇ ਬਾਕੀ ਰਹੀ ਬੰਦਿਆਂ ਦੀ ਗੱਲ, ਹਨਾ, ਬੰਦੇ ਤੇ ਨਾ ਉੜਦੇ ਚਿੜੀਆਂ ਦੇ ਨਾ ਪਰ ਗਿਣ ਲੈਂਦੇ ਹੁੰਦੇ ਆ, ਕਿੱਦਾਂ ਤੇ ਕਿੱਦਾਂ ਨਹੀਂ, ਹਨਾ। ਮੈਂ ਤਾਂ ਫਿਰ ਤੇਰੇ ਨਾਲ ਵਿਆਹ ਕਰਵਾਇਆ। ਬਾਕੀ ਕੁਛ ਗਲਤੀਆਂ ਜਿਹੜੀਆਂ ਨਾ ਤੇਰੀ ਮੰਮੀ ਤੇ ਤੇਰੇ ਡੈਡੀ, ਪਰ ਮੈਂ ਡੈਡੀ ਤੇਰੇ ਨੂੰ ਇਸ ਵਿੱਚ ਨਹੀਂ ਇਨਵੋਲਵ ਕਰੂੰਗਾ, ਕਿਉਂਕਿ ਕੀ ਪਤਾ ਹੋ ਸਕਦਾ ਤੇਰੇ ਡੈਡੀ ਨਾਲ ਤੇਰੀ ਮੰਮੀ ਨੇ ਕੋਈ ਗੱਲ ਹੀ ਨਾ ਕੀਤੀ ਹੋਵੇ ਜਾਂ ਮੰਮੀ ਤੋਂ ਚੋਰੀ ਦਵਾਈ ਕਰਵਾਉਂਦੀ ਹੋਵੇ, ਹਨਾ। ਪਰ ਕਿਤੇ ਨਾ ਕਿਤੇ ਨਾ ਮੇਰਾ ਨਾ ਮਾਸੀ ਦੇ ਨਾਲ ਵੀ ਬੜਾ ਗੁੱਸੇ ਨਾਰਾਜ਼ਗੀ ਹੈ ਵੀ ਜੇ ਮੈਂ ਮੰਨ ਲਾ ਦੂਰ ਹਾਂ, ਤੁਹਾਡੀ ਤੇ ਆਪਣੀ ਰਿਸ਼ਤੇਦਾਰੀ ਹੀ, ਜਾਣ ਪਛਾਣ ਹੀ, ਤੇਰੀ ਮੰਮੀ ਦੀ ਸਹੇਲੀ ਸੀ ਉਹ, ਉਹਦੇ ਨਾਲ ਕੋਈ ਗੱਲ ਕਰ ਦਿੰਦੀ।
ਸੁੱਖ, ਇਹ ਕੋਈ ਇੰਨੀ ਵੱਡੀ ਪ੍ਰੋਬਲਮ ਤੇ ਹੈ ਨਹੀਂ ਸੀ ਨਾ ਉਮਰ ਭਰ ਦੀ ਸੀ। ਉਹ ਥੋੜੇ ਦਿਨ ਹੀ ਹੋਰ ਚੱਲਣੀ ਸੀ ਦਵਾਈ ਮੇਰੀ। ਮੈਂ ਤਾਂ ਮੰਮੀ ਨੂੰ ਕਿਹਾ ਸੀ ਮੈਨੂੰ ਨਹੀਂ ਲੋੜ ਦਵਾਈ ਦੀ, ਤੇ ਮੰਮੀ ਮੈਨੂੰ ਦੇ ਗਏ ਦਵਾਈ ਵੀ ਮਾਂ ਹੈ ਨਾ ਆਖਿਰ, ਉਹਨਾਂ ਨੂੰ ਟੈਨਸ਼ਨ ਹੁੰਦੀ ਹੈ। ਤੇ ਤੁਹਾਨੂੰ ਪਤਾ ਹੀ ਹੈ ਮੇਰੇ ਨਾਲ ਕੀ ਕੁਝ ਹੋਇਆ ਪਾਸਟ ਵਿੱਚ, ਤੇ ਮੈਂ ਥੋੜਾ ਮੇਰਾ ਬਸ ਮੂਡ ਸਵਿੰਗ ਹੁੰਦਾ ਹੈ, ਇਹੋ ਜਿਹੀ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਮੈਂ ਬਿਲਕੁਲ ਠੀਕ ਆ। ਸੁੱਖ, ਮੈਨੂੰ ਪਤਾ ਹੈ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਤੁਹਾਨੂੰ ਪਤਾ ਮੈਂ ਤੁਹਾਨੂੰ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਤੁਹਾਨੂੰ ਦੱਸਾਂ ਮੈਨੂੰ ਇਸ ਤਰ੍ਹਾਂ ਕੁਝ ਹੁੰਦਾ ਹੈ, ਕੋਈ ਫੀਲ ਹੁੰਦਾ ਹੈ, ਜਾਂ ਮੈਨੂੰ ਪਤਾ ਲੱਗ ਹੀ ਜਾਂਦਾ ਹੈ ਕਿ ਮੇਰਾ ਮੂਡ ਇੱਕਦਮ ਕੀ ਹੋ ਜਾਂਦਾ ਹੈ, ਮੈਨੂੰ ਘਬਰਾਹਟ ਹੁੰਦੀ ਹੈ ਕੁਛ। ਪਰ ਜਿੰਨੀ ਵਾਰੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਨਾ, ਕੋਈ ਨਾ ਕੋਈ ਜਾਂ ਆ ਜਾਂਦਾ ਸੀ ਜਾਂ ਮੈਨੂੰ ਹੋ ਜਾਂਦਾ ਸੀ ਕਿ ਤੁਸੀਂ ਮੈਨੂੰ ਕੀ ਕਹੋਗੇ। ਤੇ ਹੁਣ ਹੀ ਮੈਂ ਮੰਮੀ ਨੂੰ ਮਨਾ ਕੀਤਾ ਸੀ ਕਿ ਮੈਂ ਠੀਕ ਹੈਗੀ ਹਾਂ, ਮੈਂ ਦਵਾਈ ਨਹੀਂ ਲੈਣੀ, ਤੇ ਜ਼ਬਰਦਸਤੀ ਮੰਮੀ ਮੈਨੂੰ ਦੇ ਗਏ। ਤੁਹਾਨੂੰ ਪਤਾ ਤੇ ਹੈਗਾ ਮੰਮੀ ਅੱਗੇ ਕਿਸੇ ਦੀ ਚੱਲਦੀ ਆ, ਪਾਪਾ ਦੀ ਨਹੀਂ ਚੱਲਦੀ, ਮੈਂ ਤੇ ਬੜੀ ਦੂਰ ਦੀ ਗੱਲ ਹੈਗੀ ਮੇਰੀ।
ਯਾਰ ਮੇਰੀ ਗੱਲ ਸੁਣ, ਮੈਨੂੰ ਤੇਰੀ ਪੁਰਾਣੀ ਜ਼ਿੰਦਗੀ ਨਾਲ ਕੋਈ ਨਹੀਂ ਲੈਣ ਦੇਣਾ ਹੈਗਾ। ਤੂੰ ਮੇਰੀ ਗੱਲ ਸੁਣ, ਹੁਣ ਤੇਰੀ ਮੰਮੀ ਨੇ ਮੇਰੇ ਨਾਲ ਵਿਆਹ ਕਰਤਾ ਹਨਾ, ਤੇਰੀ ਪ੍ਰੋਬਲਮ ਮੇਰੀ ਪ੍ਰੋਬਲਮ ਆ, ਤੂੰ ਇੰਨੀ ਟੈਨਸ਼ਨ ਕਿਉਂ ਲੈਨੀ ਆ? ਤੂੰ ਕੋਈ ਦੁੱਖ ਤਕਲੀਫ ਤੈਨੂੰ ਕੋਈ ਗੱਲਬਾਤ ਹੁੰਦੀ ਨਾ, ਸਿੱਧੀ ਮੈਨੂੰ ਦੱਸਿਆ ਕਰ, ਹਨਾ। ਤੂੰ ਪਹਿਲਾਂ ਮੇਰੀ ਗੱਲ ਸੁਣ, ਮੰਮੀ ਨੂੰ ਦੱਸੇਂਗੀ, ਮੰਮੀ ਤੋਂ ਬਾਅਦ ਡੈਡੀ ਨੂੰ ਦੱਸੇਂਗੀ, ਘਰ ਦਾ ਆਪਣਾ ਇਦਾਂ ਕਲੇਸ਼ ਪਊਗਾ, ਮਾਸੀ ਨੂੰ ਦੱਸੇਂਗੀ, ਹਨਾ, ਚੰਗਾ ਨਹੀਂ ਲੱਗਦਾ। ਤੈਨੂੰ ਕੋਈ ਪ੍ਰੋਬਲਮ ਹੀ, ਕੋਈ ਗੱਲਬਾਤ ਹੀ, ਸਿੱਧੀ ਤੂੰ ਮੇਰੇ ਨਾਲ ਡਾਇਰੈਕਟ ਗੱਲ ਕਰ, ਹਨਾ। ਕੱਲ ਨੂੰ ਮੇਰੀ ਗੱਲ ਸੁਣ, ਮੈਨੂੰ ਬਾਹਰੋਂ ਕੋਈ ਚੀਜ਼ ਪਤਾ ਲੱਗੇ ਨਾ, ਉਹ ਚੀਜ਼ ਦਾ ਮੈਨੂੰ ਬੜਾ ਦੁੱਖ ਹੁੰਦਾ। ਇੱਕ ਝੂਠ, ਮੈਨੂੰ ਝੂਠ ਤੋਂ ਬੜੀ ਨਫ਼ਰਤ ਸੀ। ਕੋਈ ਗੱਲ ਕਰਨੀ ਹੁੰਦੀ ਨਾ, ਮੇਰੇ ਨਾਲ ਫੇਸ ਟੂ ਫੇਸ ਬਹਿ ਕੇ ਨਾ ਸਿੱਧੀ ਗੱਲ ਕਰ ਲਿਆ ਕਰ। ਮੈਂ ਐਡਾ ਵੀ ਨਹੀਂ ਮਾੜਾ ਨਾ ਮੈਨੂੰ ਬਣਾ, ਠੀਕ ਆ?
ਸੁੱਖ, ਮੈਂ ਵੀ ਹੁਣ ਉਹੀ ਫੀਲ ਕਰਦੀ ਪਈ ਹਾਂ ਕਿ ਤੁਸੀਂ ਇਹ ਚੀਜ਼ ਨੂੰ ਕਿੰਨੀ ਨਾਰਮਲ ਲੈ ਲਈ ਤੇ ਮੈਂ ਕਿੰਨਾ ਡਰਦੀ ਪਈ ਸੀ। ਇਹੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਤਾਂ ਤੁਸੀਂ ਮੇਰਾ ਚੰਗੇ ਤਰੀਕੇ ਇਲਾਜ ਕਰਾਉਂਦੇ ਜਾਂ ਤੁਸੀਂ ਮੇਰਾ ਸਾਥ ਦਿੰਦੇ, ਤੇ ਵਿੱਚ ਜਿਹੜਾ ਮੈਂ ਤੁਹਾਨੂੰ ਪਰੇਸ਼ਾਨ ਕਰਦੀ ਹਾਂ ਜਾਂ ਜਿਸ ਚੀਜ਼ 'ਚ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਤੇ ਬੋਝ ਆ ਜਾਂ ਮੈਂ ਕੀ ਕੁਝ ਕਰਦੀ, ਇੱਕਦਮ ਹਾਈਪਰ ਹੋ ਜਾਂਦੀ ਹਾਂ, ਇੱਕਦਮ ਠੀਕ ਹੋ ਜਾਂਦੀ ਹਾਂ, ਇਹ ਚੀਜ਼ਾਂ ਤੁਹਾਨੂੰ ਪਤਾ ਹੁੰਦੀਆਂ ਤਾਂ ਤੁਸੀਂ ਅੱਜ ਮੇਰੇ ਨਾਲ ਏਦਾਂ ਨਾ ਹੁੰਦੇ। ਪਰ
ਵੇਖ ਯਾਰ, ਮੇਰੀ ਗੱਲ ਸੁਣ, ਮੈਂ ਅੱਜ ਕੋਈ ਚੀਜ਼ ਪਤਾ ਕਰਵਾਉਂਦਾ ਵਾ ਨਾ ਹਨਾ, ਮੈਂ ਹਰ ਇੱਕ ਚੀਜ਼ ਦਾ ਪਤਾ ਕਰਾ ਸਕਦਾ ਵਾਂ, ਮੇਰੇ ਵਾਸਤੇ ਕੋਈ ਵੱਡੀ ਚੀਜ਼ ਨਹੀਂ ਹੈਗੀ ਹਨਾ। ਇਹ ਤੋਂ ਚੰਗਾ ਮੈਂ ਪਤਾ ਕਰਾਂ ਹਨਾ, ਤੇਰੇ ਮੇਰੇ 'ਚ ਕਲੇਸ਼ ਹੋਵੇ, ਤੂੰ ਮੇਰੇ ਨਾਲ ਜਿਹੜੀ ਵੀ ਗੱਲ ਹੈਗੀ ਨਾ ਕਲੀਅਰ ਕਰਕੇ ਨਾ ਬਹਿ ਕੇ ਉੱਥੇ ਉਸੇ ਵੇਲੇ ਕਲੀਅਰ ਕਰ ਲਿਆ ਕਰ ਵੀ ਆਹ ਚੀਜ਼ ਇਦਾਂ ਵਾ ਜਾਂ ਉਦਾਂ ਵਾ। ਹੁਣ ਮੇਰੀ ਗੱਲ ਸੁਣ, ਤੇਰੀ ਮੰਮੀ ਨੇ ਆਪਦੇ ਵੱਲੋਂ ਬੜੀ ਚਤਰੀ ਮਾਰੀ ਹਨਾ, ਕੋਈ ਪਤਾ ਨਾ ਲੱਗੂ। ਮੇਰੀ ਗੱਲ ਸੁਣ, ਜਿਹੜੀ ਡਾਕਟਰੀ ਰਿਪੋਰਟਾਂ ਆਉਣਗੀਆਂ ਉੱਥੇ ਤੇਰੀ ਮੰਮੀ ਕੀ ਕਰ ਲੂਗੀ? ਉੱਥੇ ਤੇਰੀ ਮੰਮੀ ਦੀ ਚਤਰੀ ਚੱਲ ਜੂਗੀ ਕੋਈ?
ਚਲੋ ਸੁੱਖ, ਹੁਣ ਕੋਈ ਨਹੀਂ, ਮੰਮੀ ਨੂੰ ਮਾੜਾ ਨਾ ਕਹੋ। ਮੰਮੀ ਨੇ ਤੇ ਆਪਣੇ ਵੱਲੋਂ ਚੰਗਾ ਹੀ ਕੀਤਾ ਕਿ ਚਲੋ ਗੱਲ ਢੱਕੀ ਰਵੇ, ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਇਹ ਦਵਾਈ ਇੱਕ ਮੈਂਟਲੀ ਅਪਸੈਟ ਹੀ ਖਾਂਦੇ ਨੇ, ਚੰਗਾ ਥੋੜੀ ਲੱਗਦਾ। ਹੁਣ ਉਹ ਕੀ ਕਹਿੰਦੀ, ਮੇਰੀ ਕੁੜੀ ਸਟ੍ਰੈਸ ਵਿੱਚ ਹੈਗੀ ਹੈ।
ਯਾਰ ਮੈਂ ਮੰਨਦਾ ਤੇਰਾ ਇਦਾਂ ਵਿਆਹ ਹੋਇਆ ਸੀ, ਤੈਨੂੰ ਜੋ ਵੀ ਤੇਰੇ ਪੁਰਾਣਾ ਹੈਗਾ ਸੀ, ਮੈਂ ਚਲੋ ਨਾਂ ਨਹੀਂ ਲੈਣਾ ਚਾਹੁੰਦਾ ਉਹ ਬੰਦੇ ਦਾ ਜਿਹਨੇ ਤੈਨੂੰ ਇੰਨਾ ਹਰਾਸਮੈਂਟ ਕੀਤਾ, ਤੂੰ ਉਹਦੇ ਕਰਕੇ ਇੱਥੋਂ ਇਸ ਸਟੇਜ ਤੱਕ ਪਹੁੰਚ ਗਈ ਹਨਾ। ਮੈਂ ਯਾਰ ਗੱਲ ਨੂੰ ਮਹਿਸੂਸ ਕਰਦਾ ਵਾਂ ਹਨਾ। ਤੂੰ ਮਾੜੀ ਜੀ ਕੋਈ ਗੱਲਬਾਤ ਹੁੰਦੀ ਨਾ, ਤੂੰ ਅੱਜ ਤੋਂ ਬਾਅਦ ਨਾ ਮੰਮੀ ਨੂੰ ਫੋਨ ਕਰਨਾ ਨਾ ਡੈਡੀ ਨੂੰ ਕਰਨਾ, ਸਿੱਧਾ ਮੈਨੂੰ ਦੱਸਣਾ।
ਹਾਂ ਸੁੱਖ, ਮੈਂ ਜੋ ਵੀ ਗੱਲ ਹੋਇਆ ਕਰੇਗੀ ਹੁਣ ਤੁਹਾਡੇ ਨਾਲ ਹੀ ਕਰਿਆ ਕਰਾਂਗੀ। ਤੁਸੀਂ ਵੀ ਮੇਰੇ ਨਾਲ ਹੁਣ ਏਦਾਂ ਗੱਲ ਕਰਕੇ ਨਾ ਮੈਨੂੰ ਕੰਫੀਡੈਂਸ ਵਿੱਚ ਲੈ ਲਿਆ ਸੱਚੀ, ਤੇ ਮੈਨੂੰ ਅੱਜ ਯਕੀਨ ਹੋ ਗਿਆ ਕਿ ਤੁਹਾਡੇ ਨਾਲ ਮੇਰਾ ਹੋਰ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ। ਤੇ ਮੈਂ ਤੇ ਮੰਮੀ ਨੂੰ ਵੀ ਕਹਿੰਦੀ ਹੁੰਦੀ ਸੀ ਕਿ ਮੰਮੀ ਛੱਡ ਦੋ ਇਹ ਦਵਾਈਆਂ ਦੇ ਚੱਕਰ, ਜਾਂ ਮੈਂ ਬਹੁਤ ਤੁਹਾਨੂੰ ਦੱਸਿਆ ਨਾ ਮੈਂ ਕੋਸ਼ਿਸ਼ ਕੀਤੀ। ਹੁਣ ਮੈਂ ਸੱਚੀ ਮੈਂ ਖੁਸ਼ ਹੋ ਗਈ ਹਾਂ। ਮਾਸੀ ਨੇ ਵੀ ਮੈਨੂੰ ਸਮਝਾਇਆ ਕਿ ਤੂੰ ਸੁੱਖ ਨਾਲ ਗੱਲ ਕਰਿਆ ਕਰ। ਹੁਣ ਮੇਰੇ ਤੇ ਯਕੀਨ ਕਰੋ, ਮੈਂ ਤੁਹਾਡੇ ਨਾਲ ਕਿਸੇ ਚੀਜ਼ ਦਾ ਓਲਾ ਨਹੀਂ ਰੱਖਿਆ ਕਰਾਂਗੀ ਪੱਕਾ। ਤੇ ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਨੂੰ ਦੱਸ ਤਾਂ ਦਿੱਤੀ ਹੈ। ਇਹ ਤੇ ਨਿੱਕੀ ਮੋਟੀ ਜੀ ਗੱਲ ਹੈਗੀ ਹੈ, ਹੋਰ ਹਫਤਾ ਦਸ ਦਿਨ ਗਾ- ਮੇਰੀ ਚੱਲਣੀ ਸੀ ਇਹ ਦਵਾਈ ਤੇ ਬਸ ਬੰਦ ਹੋ ਜਾਣੀ ਸੀ। ਜੇ ਤੁਸੀਂ ਕਹਿੰਦੇ ਹੋ ਤੇ ਉਹੀ ਕੰਟੀਨਿਊ ਰੱਖਾਂਗੀ, ਤੇ ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੇ ਹਿਸਾਬ ਨਾਲ ਚੱਲ ਲਾਂਗੀ।
ਯਾਰ ਦਵਾਈਆਂ ਦੀ ਨਹੀਂ ਕੋਈ ਗੱਲ ਹੁੰਦੀ ਵੀ, ਸਰੀਰਾਂ ਦੇ ਨਾਲ ਹੀ ਹੁੰਦੇ ਦੁੱਖ ਸੁੱਖ, ਕੋਈ ਚੱਕਰ ਨਹੀਂ ਹੈਗਾ, ਇਦਾਂ ਦਾ ਨਹੀਂ ਕੋਈ ਚੱਕਰ ਹੁੰਦਾ। ਮੰਨ ਲਾ ਦਵਾਈ ਕਿਸੇ ਵੇਲੇ ਸਿਰ ਪੀੜ ਦੀ ਹੁੰਦੀ ਆ, ਡਿਪਰੈਸ਼ਨ ਦੀ ਹੁੰਦੀ ਆ, ਜ਼ਰੂਰੀ ਨਹੀਂ ਹੁੰਦਾ ਵੀ ਦਿਮਾਗ ਦੇ ਵਿੱਚ ਹੀ ਹੋਵੇ ਹਨਾ, ਹੋਰ ਵੀ ਸੌ ਪ੍ਰੋਬਲਮ ਬੰਦੇ ਨੂੰ ਹੋ ਜਾਂਦੀਆਂ ਵਾ। ਮੰਨ ਲਾ ਹੁਣ ਕੋਈ ਗੱਲ ਤੇਰੀ ਮੇਰੀ ਕਰਨ ਵਾਲੀ ਆ, ਤੂੰ ਉਹਦੇ ਵਿੱਚ ਮੰਮੀ ਨੂੰ ਇਨਵੋਲਵ ਕਰੇ ਤੇ ਮੰਨ ਲਾ ਮੰਮੀ ਗਲਤ ਗਾਈਡੈਂਸ ਕਰੇ, ਮੈਨੂੰ ਇਹ ਚੀਜ਼ ਦਾ ਨ- ਮੈਨੂੰ ਨਹੀਂ ਮਾਸਾ ਵੀ ਚੰਗਾ ਲੱਗੂਗਾ ਹਨਾ। ਵੇਖ ਘਰ ਬਾਰ ਤੇਰਾ ਵਾ, ਕਿੱਡਾ ਵਾ, ਹਰ ਇੱਕ ਚੀਜ਼ ਤੇਰੇ ਮੈਂ ਹੈਂਡ ਵਾਸ਼ ਕਰਤੀ ਹਨਾ। ਜੇ ਮੈਂ ਉਦੋਂ ਤੈਨੂੰ ਪੁੱਛਿਆ ਯਾਰ ਮੰਨ ਲਾ ਹੁਣ ਅਸੀਂ ਇੱਥੇ ਬੈਠੇ ਆ, ਸਾਡੇ ਘਰ ਕੋਈ ਪ੍ਰਾਹੁਣੇ ਆਣੇ, ਚਾਰ ਜੀ ਆ ਜਾਣ ਹਨਾ, ਤੇ ਅਸੀਂ ਪੈਸੇ ਕਿੱਥੋਂ ਲਿਆਵਾਂਗੇ ਯਾਰ, ਮਾੜਾ ਜਿਹਾ ਤਾਂ ਸੋਚਿਆ ਕਰ।
ਕੋਈ ਨਹੀਂ, ਅੱਗੇ ਤੋਂ ਮੈਂ ਤੁਹਾਡੇ ਤੋਂ ਕੋਈ ਚੋਰੀ ਨਹੀਂ ਕਮਾਵਾਂਗੀ ਸੁੱਖ। ਹੁਣ ਅੱਜ ਤੱਕ ਜੋ ਹੋ ਗਿਆ ਸੌਰੀ, ਅੱਗੇ ਤੋਂ ਪੱਕਾ ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਚੱਲਾਂਗੀ।
ਬਾਕੀ ਇਹ ਵੀ ਨਾ ਟੈਨਸ਼ਨ ਲਵੀਂ ਵੀ ਪੈਸੇ ਕਿੱਥੇ ਗਏ, ਕਿੱਥੇ ਗਈ ਨਹੀਂ ਗਏ, ਮੈਨੂੰ ਉਹ ਗੱਲ ਨਾਲ ਕੋਈ ਪ੍ਰੋਬਲਮ ਨਹੀਂ। ਪੈਸੇ ਤੇ ਹੱਥਾਂ ਦੀ ਮੈਲ ਹੁੰਦੀ ਆ ਯਾਰ ਹਨਾ, ਪੈਸੇ ਆਪਾਂ ਹੋਰ ਲੈ ਆਵਾਂਗੇ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰ ਤੇ ਚੱਲ ਆਰਾਮ ਨਾਲ ਪੀ ਕੋਲਡ ਡਰਿੰਕ ਤੇ ਰੈਸਟ ਕਰ ਤੇ ਦਵਾਈ ਖਾ, ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਚੱਲ ਮਨਾ, ਹੋ ਗਈ ਮੈਂ ਫ੍ਰੀ, ਇਹਨਾਂ ਦਾ ਵੀ ਬਿਸਤਰਾ ਕਰ ਦਵਾਂ।
ਮੇਰੀ ਗੱਲ ਸੁਣ, ਉਹ ਕਿਵੇਂ ਮੇਰੀ ਜ਼ਿੰਦਗੀ ਹਰਾਮ ਕੀਤੀ ਤੂੰ?
ਕੀ ਹੋ ਗਿਆ ਜੇ ਤੁਹਾਨੂੰ ਇੰਨੀ ਜ਼ੋਰ ਦੀ ਮੇਰੇ ਮਾਰਤਾ ਜਾਂ ਹੱਥ?
ਅੱਜ ਜਵਾਈ ਮੇਰਾ ਕਿੱਦਾਂ ਭੈੜਾ ਬੋਲਿਆ, ਤੈਨੂੰ ਪਤਾ ਵਾ?
ਸੁੱਖ ਤੁਹਾਨੂੰ ਬੋਲਿਆ?
ਉਹ ਮੈਂ ਸੁੱਖ ਦੀ ਗੱਲ ਕਰਨ ਡਿਆ ਵਾ।
ਕਿਉਂ? ਹਾਂ ਸੁੱਖ, ਕੀ ਹੋਇਆ
ਨਾ ਕੁੜੀ ਨੂੰ ਕਿਹੜੀ ਦਵਾਈਆਂ ਦੇ ਰਹੀ ਆ?
ਜੀ? ਮੈਂ
ਨਾ ਤੈਨੂੰ ਨਹੀਂ ਪਤਾ ਕਿਹੜੀ ਦਵਾਈ ਦੱਸ? ਉਹ ਪ੍ਰੀਤ ਨੂੰ ਦਵਾਈ ਦੇ- ਕਿਹੜੀ ਦਿੰਦੇ ਰਹੀ ਆ?
ਤੁਹਾਡਾ ਦਿਮਾਗ ਖਰਾਬ ਹੋ ਗਿਆ ਹੈ?
ਦਿਮਾਗ ਮੇਰਾ ਨਹੀਂ, ਤੇਰਾ ਖਰਾਬ ਹੋਇਆ ਵਾ। ਪ੍ਰੀਤ ਨੂੰ ਦਵਾਈਆਂ ਕਿਹੜੀ ਦਿੰਦੇ ਰਹੀ ਆ?
ਨਹੀਂ ਕਿਉਂ ਬੋਲੀ ਜਾਂਦੇ ਹੋ ਹੈ?
ਤੈਨੂੰ ਸੌਂਦਾ ਨਹੀਂ ਮੈਂ ਕੀ ਕਿਹਾ ਵਾ?
ਮੈਨੂੰ ਲੱਗਦਾ ਮਾਸੀ ਨੇ ਫੇਰ ਭੜਕਾਤਾ। ਮੈਂ ਮਾਸੀ ਨੂੰ ਕਿਹਾ ਸੀ ਮੇਰੀ ਆਪਣੀ ਦਵਾਈ ਵੱਖੀ ਦਰਦ ਦੀ ਹੈਗੀ ਹੈ। ਮੈਂ
ਹਰ ਹਰਪ੍ਰੀਤ ਨੂੰ ਦਵਾਈ ਕਿਹੜੀ ਦਿੱਤੀ ਮੈਨੂੰ ਉਹ ਦੱਸ। ਸੁੱਖ ਮੈਨੂੰ ਇੱਕ ਫੋਨ ਕਰਨ ਦਿਆ ਵਾ।
ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ। ਇਹ ਉਮਰੇ ਇਹ ਚੀਜ਼ਾਂ ਸ਼ੋਭਾ ਦਿੰਦੀਆਂ?
ਤੈਨੂੰ ਸ਼ੋਭਾ ਦਿੰਦੀ ਆ, ਕਿਹੜੀ ਦਵਾਈ ਦਿੱਤੀ ਉਹਨੂੰ?
ਦੱਸ ਦਿੰਨੀ ਆ, ਦੱਸਣ ਲੱਗੀ ਆ, ਬੋਲੀ ਨਾ ਜਾਓ।
ਜਵਾਬ ਦੇ।
ਮੈਂ ਵੀ ਤਾਂ ਮਾਂ ਵਾਂ, ਮੇਰੇ ਅੰਦਰ ਵੀ ਉਹੀ ਦਰਦ ਹੈਗਾ ਵਾ ਜੋ ਤੁਹਾਡੇ ਅੰਦਰ ਇਸ ਟਾਈਮ ਹੈਗਾ ਜੀ। ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਦਾ ਗਿਆ ਨਾ ਅਰਜਨ, ਹਰਪ੍ਰੀਤ ਦੇ ਹਾਲਾਤ ਨਾ ਠੀਕ ਨਹੀਂ ਗਏ। ਉਧਰ ਵੇਖੋ ਜਾ ਕੇ ਕੁੜੀ ਨੂੰ, ਲੀਨ ਨੂੰ, ਕਿੱਦਾਂ ਕੁਰਲਾਂਦੀ ਹੈ। ਸਵੇਰੇ ਦਿਨ ਚੜੇ ਉਹਨੂੰ ਨਾ ਮੈਂ ਥੋੜਾ ਜਿਹਾ ਰੋਟੀ ਪਾਣੀ ਦੇ ਦਿੰਦੀ ਸੀ ਖਾਣ ਨੂੰ, ਲੈ ਪੁੱਤ ਖਾ ਲਾ, ਲੈ ਕੋਈ ਚੀਜ਼ ਖਾ, ਥੋੜੀ ਥੋੜੀ ਦੇ ਮੂੰਹ ਚ ਪਾਵਾਂ। ਰੋਂਦੀ ਹੈ, ਚਿੜਦੀ ਹੈ, ਉਹ ਆਪਣੀ ਮਾਂ ਨੂੰ ਯਾਦ ਕਰਦੀ ਹੈ। ਹਰਪ੍ਰੀਤ ਦਾ ਦਿਮਾਗ ਨਹੀਂ ਸੈੱਟ ਹੈਗਾ, ਵਿਆਹ ਤੋਂ ਪਹਿਲਾਂ ਵੀ ਨਹੀਂ ਸੀ ਸੈੱਟ। ਚਿੜਚਿੜੀ ਜੀ, ਗੁੱਸੇ 'ਚ ਬੋਲਣਾ, ਹਾਈਪਰ ਹੋ ਜਾਣਾ, ਇੱਕਦਮ ਮੂਡ ਸਵਿੰਗ ਕਰ ਲੈਣਾ। ਮਤਲਬ ਤੁਸੀਂ ਇਹ ਚੀਜ਼ਾਂ ਨੂੰ ਸਮਝ ਨਹੀਂ ਸਕਦੇ ਵੀ ਘਰ 'ਚ ਨਹੀਂ ਨਾ ਰਹਿੰਦੇ। ਮੈਂ ਰਹਿੰਦੀ, ਮੈਂ ਵੇਖਦੀ ਹਾਂ।
ਉਹ ਤੂੰ ਮੈਨੂੰ ਦੱਸਣਾ ਵੀ ਫਰਜ਼ ਨਹੀਂ ਸਮਝਿਆ। ਉਹ ਦਵਾਈ ਕਿਹੜੀ ਦਿੰਦੀ ਰਹੀ ਆ ਉਹ ਦੱਸ ਮੈਨੂੰ। ਉਹ ਸੁੱਖ ਮੈਨੂੰ ਫੋਨ ਕਰਨ ਦਿਆ ਵਾ।
ਦੱਸਣ ਲੱਗੀ ਦੱਸਣ ਲੱਗੀ ਦੱਸਣ ਲੱਗੀ। ਸਾਡੇ ਇੱਥੇ ਜਿਹੜਾ ਉਹ ਹੈਗਾ ਨੀ ਆ ਮਾਰਕੀਟ 'ਚ ਦੇਸੀ ਦਵਾਈਆਂ ਦਿੰਦਾ, ਮੈਂ ਨਾ ਉਹਦੇ ਨਾਲ ਬਸ ਗੱਲ ਹੀ ਕੀਤੀ ਸੀ। ਉਹ ਕਹਿੰਦਾ ਭੈਣੇ ਅੰਗਰੇਜ਼ੀਆਂ ਦਵਾਈਆਂ ਵੱਲ ਨਾ ਤੁਰ, ਉਹ ਤਾਂ ਟੈਂਪਰੇਰੀ ਹੁੰਦੀਆਂ। ਮੈਂ ਜਿਹੜੀ ਤੈਨੂੰ ਦਵਾਈ ਦੇਣ ਲੱਗਾ ਨਾ, ਇਹ ਤੇਰਾ ਪ੍ਰੋਪਰ ਇਲਾਜ ਕਰੇਗਾ।
ਉਹ ਕਿਹੜੀ ਦੇਸੀ ਦਵਾਈਆਂ ਵੱਲ ਵੜ ਗਈ ਆ? ਤੇਰੀ ਮੱਤ ਵੱਜੀ ਆ?
ਕਿਉਂ, ਕੀ ਹੋ ਗਿਆ?
ਉਹ ਤੈਨੂੰ ਮੈਂ- ਮੇਰੇ ਨਾਲ ਇੱਕ ਵੀ ਗੱਲ ਤੇ ਕਰਦੀ।
ਕੀ ਗੱਲ ਕਰਾਂ? ਘਰ ਚ ਰਹਿੰਦੇ ਹੋ, ਛੱਤੇ ਪੈਰ ਤਾਂ ਦਿੱਲੀ ਦਾ ਫੜਿਆ ਹੁੰਦਾ ਜੇ ਬਸ ਚੱਕਾ।
ਉਹ ਤੂੰ ਮੈਂ ਦੱਸ ਤਾਂ ਸਕਦੀ ਹਾਂ, ਬਾਅਦ ਚ ਫੋਨ ਨਹੀਂ ਕਰਦੀ।
ਛੱਡੋ, ਮੈਂ ਤਾਂ ਥੱਕ ਗਈ ਆ ਕੱਲੀ। ਤੁਸੀਂ ਦਿੱਲੀੋਂ ਤਾਂ ਵਾਪਸ ਆਣਾ ਹੀ ਨਹੀਂ। ਦਿੱਲੀ ਪਤਾ ਨਹੀਂ ਤੁਹਾਡੀ ਕਿਹੜੀ ਜ਼ਿੰਦਗੀ ਵਸੀ ਹੋਈ ਹੈ।
ਉਹ ਤੇਰਾ ਦਿਮਾਗ ਆ, ਸੁੱਖ ਮੈਨੂੰ ਫੋਨ ਕਰਦਾ ਤੁਹਾਡੀ ਕੁੜੀ ਪ- ਸਿੱਧੀ ਗੱਲ ਕਹੀ ਉਹਨੇ, ਕਿਹਾ ਪਾਗਲ ਆ ਪਾਗਲ।
ਕੁੜੀ
ਦੱਸ ਮੈਂ ਕੀ ਕਵਾਂ ਉਹਨੂੰ ਹੁਣ?
ਪਾਗਲ? ਦਿਮਾਗ ਖਰਾਬ ਉਹਦਾ।
ਉਹ ਦਿਮਾਗ ਤੇਰਾ ਖਰਾਬ ਆ।
ਬਸ
ਉਹਨੂੰ ਕਿਹੜੀ ਦਵਾਈ ਦੇ ਦਿੰਦੇ ਆ?
ਤੁਸੀਂ ਨਾ ਹੁਣ ਬਹੁਤਾ ਬੋਲੋ ਨਾ, ਸੁੱਖ ਨਾਲ ਤੇ ਮੈਂ ਗੱਲ ਕਰ ਲੈਣੀ ਆ। ਉਹ ਕੌਣ ਹੁੰਦਾ ਮੇਰੀ ਕੁੜੀ ਨੂੰ ਪਾਗਲ ਕਹਿਣ ਵਾਲਾ?
ਉਹ ਉਹ ਤੂੰ ਕਿਹੜੀ ਗ- ਤੂੰ ਕਿਹੜੀ ਗੱਲ ਕਰੇਂਗੀ ਉਹਨਾਂ?
ਹਾਂ ਕਿਉਂ, ਕੀ ਗੱਲ?
ਅਗਲੇ ਨੇ ਸਿੱਧਾ ਸਾਫ਼ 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 ਲਫ਼ਜ਼ਾਂ 'ਚ ਕਿਹਾ ਵਾ ਕਿ ਤੁਹਾਡੀ ਕੁੜੀ ਪਾਗਲ ਹੈਗੀ ਆ।
ਉਹਨੂੰ ਕੀ ਪਤਾ ਹੋਵੇ ਕਿਸਮਤ ਦੀ ਮਾਰੀ ਕਿਹੜੇ ਕਿਹੜੇ ਦੁੱਖ ਝੱਲਣ ਡਈ ਹੈ, ਤੇ ਤੁਸੀਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਹੋ। ਉਹਨੂੰ ਸਮਝਾ ਦਿੰਦੇ ਕਿ ਪੁੱਤਰ ਬੱਚਾ ਡਿਪਰੈਸ਼ਨ 'ਚ ਹੁੰਦਾ ਵੈ, ਕੋਈ ਗੋਲੀ ਖਾ ਬੈਠੀ ਹੋਣੀ ਆ।
ਉਹ ਸਮਝਾ ਉਹ ਸਮਝਾਉਂਦਾ ਤਦ ਜੇ ਤੂੰ ਮੈਨੂੰ ਕੁਝ ਦੱਸਦੀ। ਉਹ ਤੂੰ ਕੋਈ ਗੱਲ ਤੇ ਕਰਦੀ ਮੇਰੇ ਨਾਲ। ਹਰਪ੍ਰੀਤ ਨੇ ਕੋਈ ਗੱਲ ਨਹੀਂ ਕੀਤੀ, ਨਾ ਤੂੰ ਕੀਤੀ ਮੇਰੇ ਨਾਲ।
ਹੁਣ ਮੇਰੇ ਤੇ ਨਾ ਬੱਦਲਾਂ ਵਾਂਗ ਵਰੋ ਨਾ, ਮੈਂ ਕਰਦੀ ਆ ਮਸਲੇ ਦਾ ਹੱਲ, ਮੈਂ ਕਰ ਲੈਣੀ ਸੁੱਖ ਨਾਲ ਗੱਲ।
ਉਹ ਤੂੰ ਕੀ ਹੱਲ ਕਰਦਾ ਹੈ? ਜੋ ਮੇਰੀ ਜ਼ਿੰਦਗੀ ਤੇ ਨਾਲ ਸ਼ੁਰੂ ਹੋਈ ਸਿਰਫ ਡਾਢੀ ਲਾਈ ਮੇਰੀ, ਕਦੀ ਅੜਚਨ ਵਾਲੇ, ਕਦੀ ਕਿਤੇ, ਕਦੀ ਲਿਆਣੀਆਂ ਦੇਣੀਆਂ, ਉਹ ਕਦੇ ਘਰ ਵਕਾਤਾ, ਕਦੇ ਦੁਕਾਨਾਂ ਵਕਾਤੀਆਂ। ਤੂੰ ਕੀਤਾ ਕੀ ਮੇਰੇ ਨਾਲ?
ਸ਼ਾਬਾਸ਼ ਹੈ ਤੁਹਾਡੇ, ਇੱਕ ਉਮਰ ਨਿਕਲ ਗਈ ਮੇਰੀ ਘਰ ਨੂੰ ਸਾਂਭਦੇ ਸਾਂਭਦੇ।
ਘਰ ਨੂੰ ਸਾਂਭਦੇ ਨਹੀਂ, ਮੇਰੇ ਘਰ ਵਕਾਉਂਦੇ ਵਕਾਉਂਦੇ ਰਿਹਾ ਕੀ ਮੇਰੇ ਕੋਲ?
ਚਲੋ ਸਹੀ ਹੈ, ਬੜਾ ਵਧੀਆ ਕਹਿੰਦੇ ਹੋ, ਬਹੁਤ ਸੋਹਣਾ ਕਹਿੰਦੇ ਹੋ। ਕਿਸੇ ਨੇ ਕੁਝ ਕਿਹਾ ਨਹੀਂ ਤੇ ਆ ਗਏ। ਉਹ ਮਾਸੀ ਵੀ ਬਾਹਰ ਬਹਿ ਕੇ ਤਮਾਸ਼ਾ ਵੇਖਣ ਡਈ ਹੈ। ਕੋਈ ਹਾਲ ਨਹੀਂ ਵੈਸੇ ਤੁਹਾਡੇ।
ਉਹ ਮਾਸੀ ਨੇ ਕੰਨੀ ਸੁਣਿਆ ਵਾ ਕਿ ਉਹ ਕਹਿੰਦਾ ਕੀ ਸੁੱਖ।
ਹਾਂ ਤੇ ਸੌਖੀ ਕਹਿੰਦੇ ਆ ਨਾ, ਮੈਨੂੰ ਤੇ ਪਤਾ ਨਾ ਮੈਂ ਆਪਣੀ ਕੁੜੀ ਦੀ ਕਿਹੜੀ ਦਵਾਈ ਕਰਵਾਈ ਹੈ। ਹੁਣ ਨਾ ਬਹੁਤਾ ਬੋਲਣ ਦੀ ਲੋੜ ਨਹੀਂ।
ਉਹ ਤੈਨੂੰ ਪਤਾ ਵਾ, ਪਰ ਉਹ ਅਗਲਾ ਕੀ ਕਹਿੰਦਾ ਵਾ ਕਿ ਤੁਹਾਡੀ ਕੁੜੀ ਪਾਗਲ ਹੈਗੀ ਆ। ਉਹ ਸਮਝਣ ਦੀ ਕੋਸ਼ਿਸ਼ ਕਰ।
ਕਹਿੰਦੇ ਹੋ ਉਹਦੇ ਕਹਿਣ ਨੂੰ ਮੈਂ ਕੀ ਕਰਨਾ ਹੈ? ਹੁਣ ਚੁੱਪ ਕੀਤੇ ਰਵੋ। ਕੱਲ ਜਾ ਰਹੇ ਨਾ ਆਪਾਂ ਪਰਸੋਂ, ਲੀਨ ਨੂੰ ਲੈ ਕੇ ਚੱਲੇ ਆ ਨਾ, ਜਾ ਕੇ ਨਾ ਮੈਂ ਗੱਲ ਖੁਦ ਕਰ ਲਾਂਗੀ।
ਉਹ ਤੇ ਅੰਜੂ, ਸਮਝਣ ਦੀ ਕੋਸ਼ਿਸ਼ ਕਰ, ਉਹ ਬਾਰ-ਬਾਰ ਧੀਆਂ ਮੇਰੀ ਨਹੀਂ ਚੰਦੀਆਂ।
ਮੈਂ ਕਦੋਂ ਕਿਹਾ ਧੀਆਂ ਬਾਰ-ਬਾਰ ਵਿਆਹੀਆਂ ਜਾਂਦੀਆਂ?
ਇਹ ਨਾ ਸਮਝ। ਤੇ ਕੀ ਕਵਾਂ ਹੁਣ ਮੈਂ ਤੈਨੂੰ?
ਹਮ, ਕਹਿਣਾ ਕੀ ਹੈ, ਸੁੱਖ ਨਾਲ ਗੱਲ ਮੈਂ ਕਰਾਂਗੀ।
ਉਹ ਤੂੰ ਕੀ ਗੱਲ ਕਰੇਗੀ ਦੱਸ? ਅਗਲਾ ਮੈਨੂੰ ਫੋਨ ਕਰਨ ਦਿਆ ਵਾ।
ਕੋਈ ਗੱਲ ਨਹੀਂ, ਮੈਂ ਕਰ ਲਾਂਗੀ। ਅਗਲੇ ਨੂੰ ਕੀ ਪਤਾ ਹੋਵੇ ਕਿ ਹਰਪ੍ਰੀਤ ਨੇ ਕਿਹੜੀ ਤਕਲੀਫਾਂ ਵੇਖੀਆਂ ਨੇ, ਕਿਹੜੀਆਂ ਪਰੇਸ਼ਾਨੀਆਂ ਵੇਖੀਆਂ ਨੇ। ਉਹਨਾਂ ਕੱਲੀ ਨਾਲ ਥੋੜੀ ਹੋਇਆ ਕੁਛ, ਤਿੰਨ ਜ਼ਿੰਦਗੀਆਂ ਬਰਬਾਦ ਕੀਤੀਆਂ ਉਸ ਬੰਦੇ ਨੇ। ਅਗਲੇ ਨੂੰ ਸੱਚ ਨਾ ਅੱਖੀ ਵੇਖਿਆ ਨਹੀਂ ਹੋਇਆ, ਕੰਨੀ ਬਸ ਸੁਣਿਆ। ਹੂੰ, ਸਿਆਣੇ ਕਹਿੰਦੇ ਨੇ ਮੰਜਾ ਉਧੇੜ ਲਿਆ ਤੇ ਫੇਰ ਉੱਨ ਲਿਆ। ਇਹ ਕਿਤੇ ਸੌਖਾ ਨਹੀਂ ਪਿਆ ਹੋਇਆ। ਬਾਰ-ਬਾਰ ਨਾ ਜ਼ਿੰਦਗੀ 'ਚ ਕੋਈ ਚੀਜ਼ ਵੀ ਨਾ ਸਹੀ ਟਰੈਕ ਤੇ ਨਹੀਂ ਚੱਲ ਸਕਦੀ। ਰਿਸ਼ਤੇ ਕਰਨੇ ਕੋਈ ਸੌਖੇ ਥੋੜੀ ਹੈ। ਮੈਂ ਤਾਂ ਬਸ ਕੁੜੀ ਦਾ ਭਲਾ ਕਰਦੀ ਰਹਿ ਗਈ ਤੇ ਮੇਰੇ ਸਿਰ ਸਵਾਹ ਪੈਂਦੀ ਰਹਿ ਗਈ। ਪਰ ਤੁਸੀਂ ਟੈਨਸ਼ਨ ਨਾ ਲਵੋ, ਮੈਂ ਕਰਾਂਗੀ ਨਾ ਸੁੱਖ ਨਾਲ ਗੱਲ। ਜਾ ਰਹੀ ਹੈ ਇੱਕ ਅੱਧੇ ਦਿਨ ਤੱਕ ਲੀਨ ਨੂੰ ਲੈ ਕੇ। ਉਹਨੇ ਕਿਹਾ ਵੈ ਕਿ ਕੁੜੀ ਦੇ ਜੋ, ਮੈਂ ਵੀ ਚਾਹਨੀ ਆ ਕਿ ਧੀ ਉਹ ਪਾਲੇ, ਉਹਦਾ ਵੀ ਮੋਹ ਪਵੇ ਉਹਦੇ ਨਾਲ, ਤਾਂ ਹੀ ਉਹਨਾਂ ਦਾ ਨਾ ਘਰ ਵਸੇਗਾ।
ਉਹ ਬੇਵਕੂਫੇ ਗੱਲ ਨੂੰ ਹੱਥ ਮਾਰ, ਸੁੱਖ ਕੱਬਾ ਬੋਲ- ਬੋਲਣ ਦਿਆ ਸੀ।
ਕੋਈ ਗੱਲ ਨਹੀਂ, ਬੋਲ ਲੈਣ ਦੋ। ਜਵਾਈ ਭਾਈ ਹੈ ਨਾ, ਉਹਦੀਆਂ ਤਾਂ ਸਾਰੀਆਂ ਗੱਲਾਂ ਝੱਲਾਂਗੀ ਮੈਂ, ਝੋਲੀ ਚ ਪਾ ਲਾਂਗੀ। ਜਦੋਂ ਉਹਨੂੰ ਮੈਂ ਪਿਆਰ ਨਾਲ ਬਹਿ ਕੇ ਸਮਝਾਵਾਂਗੀ ਨਾ ਕਿ ਮੈਂ ਕਿਸ ਇਰਾਦੇ ਨਾਲ ਇਹ ਕੀਤਾ ਹੈ, ਉਹ ਸਮਝੇਗਾ। ਐਸੀ ਕੋਈ ਗੱਲ ਨਹੀਂ, ਜੇ ਮੈਂ ਸੱਸ ਹਾਂ ਤਾਂ ਮੈਂ ਮਾਂ ਵੀ ਹਾਂ, ਤੇ ਉਹ ਜਵਾਈ ਨਹੀਂ ਹੈ, ਉਹ ਵੀ ਤਾਂ ਪੁੱਤਰ ਹੈਗਾ। ਫਿਰ ਕੀ ਹੋਇਆ? ਬੈਠੋ ਤੁਸੀਂ, ਆਨੀ ਮੈਂ।